ਇੱਥੇ ਮਾਰ ਰਹੀ ਹੈ ਮੋਟਪਾ ਲੈਣ ਜਾ ਰਹੀ ਸੀ ਟਿੱਪਰ ਉਧਰਾ ਰਹੀ ਸੀ ਪਰਵਾਸੋਂ ਭਰਾਵੋਂ ਤੇ ਹੈਗਾ ਨਿਕੜ ਸਾਰੇ ਬੈਠੇ ਕੁੱਠੇ ਵਾਲੇ ਆਜਾ ਜਿਹਨਾਂ ਨੇ ਪਿਤਾ ਬੈਠਾ ਹੀ ਪਿਤਾ ਲੜਕੇ ਦਾ ਜਿਹੜਾ ਜਿਹਦੀ ਡੈਥ ਹੋਈ ਹੈ ਯਾਰੀ ਚੰਗਾ ਲੱਗ ਰਿਹਾ ਤੁਹਾਨੂੰ ਇਹ ਕਰਨਾ ਸਾਰਾ ਨਾ ਕਰੋ ਮੇਰੀ ਰਿਕਵੈਸਟ ਹੈ ਤੁਹਾਨੂੰ ਬਾਕੀ ਥੋੜੀ ਮਰਜੀ ਹੈ ਸਰਦਾਰ ਜੀ ਕੋਈ ਚਾਹ ਨੂੰ ਨਹੀਂ ਕਰਦਾ ਹੁੰਦਾ ਸਰਦਾਰ ਜੀ ਇੱਕ ਮਿੰਟ ਮੈਂ ਇਹਨਾਂ ਨੂੰ ਕਹਿ ਰਿਹਾ ਜੀ ਤੁਹਾਨੂੰ ਮੈਂ ਨਹੀਂ ਕਹਿ ਰਿਹਾ ਸਰਦਾਰ ਜੀ ਮਤਲਬ ਇੱਕ ਡੈੱਡ ਬੋਡੀ ਪਈ ਹੈ ਤੇ ਫੋਟੋਆਂ ਖਿੱਚ ਰਿਹਾ ਇਹ ਚੰਗੀ ਕਰਦੇ ਕੋਈ ਨਹੀਂ ਹੋਵੇਗਾ ਕੰਮਰੇ ਦਾ ਆਪਣਾ ਨਹੀਂ ਕੰਮਰੇ ਦਾ ਕਿਹੜੇ ਪਰਿਵਾਰ ਵਾਲੇ ਕੋਈ ਆਇਆ ਜੀ ਸਾਰੇ ਸਾਰੇ ਪਰਿਵਾਰ ਹੀ ਨਹੀਂ ਖਾਸ ਕਿ ਇਹਨਾਂ ਦੇ ਬੱਚੇ ਇੱਕ ਦੋ ਬੰਦੇ ਸਾਰੇ ਚੰਗੇ ਗਾਰਟ ਲਾਗਤ ਵਾਲੇ ਕੀ ਚੌਣੇ ਕੀ ਹੈ ਜੀ ਆਪਾਂ ਦੱਸੋ ਅਸੀਂ ਤਾਂ ਕਾਰਵਾਈ ਕਰਨ ਨੂੰ ਤਿਆਰ ਆ ਗੱਡੀ ਖੜੀ ਹੈ ਮਾਲਕ ਵੀ ਆ ਜਾਂਦੇ ਨੇ ਡਰਾਈਵਰ ਵੀ ਆ ਜਾਏਗਾ ਉਤੋਂ ਕੋਈ ਇਸ ਚ ਦਿੱਕਤ ਹੈ ਨਹੀਂ ਕੋਈ ਮਾਲਕਾਂ ਨੂੰ ਬੁਲਾ ਲਓ ਜੀ ਮਾਲਕ ਆ ਜਾਂਦੇ ਨੇ ਪਰ ਕਾਰਵਾਈ ਤਾਂ ਮਤਲਬ ਡੈੱਡ ਬੋਡੀ ਉੱਥੇ ਜਾਏਗੀ ਨਹੀਂ ਉੱਜ ਕਰਨੀ ਨਹੀਂ ਟਾਈਮ ਬਹੁਤ ਹੋ ਗਿਆ 2 ਘੰਟੇ ਹੋ ਗਏ ਬੈਠੇ ਨੂੰ ਕਹਿੰਦੇ ਮਾਲਕ ਆ ਜਾਂਦਾ ਹੀ ਜਾਂਦਾ ਹੀ ਯਾਰ ਮਾਲਕ ਈਕੇ ਦਾ ਮੈਂ ਇਹ ਤਾਂ ਨਹੀਂ ਹੈਗਾ ਵੀ ਮਾਲਕ ਨਾਲ ਹੀ ਸਟਾਫ 2 ਘੰਟੇ ਹੋ ਗਏ ਵੇਟ ਕਰੀ ਰਿਹਾ ਮੈਂ ਆਜ ਆ ਰਹੇ ਆ ਮਾਲਕ ਕੋਈ ਇਹ ਨਹੀਂ ਕਿ 2 ਘੰਟੇ ਹੋ ਗਏ ਪਹਿਲਾਂ ਆ ਕੇ ਗਏ ਸਾਨੂੰ ਮਿਲ ਕੇ ਗਏ ਪਰ ਪਹਿਲਾਂ ਗੇੜਾ ਮਾਲਕ ਇੱਥੇ ਆ ਕੇ ਗਿਆ ਜੀ ਯਾਰ ਉਹ ਸਾਡਾ ਤਕਸੂਰ ਤਾਂ ਨਹੀਂ ਉਹ ਤਾਂ ਉਹਨਾਂ ਤੋਂ ਪੁੱਛਾਂਗੇ ਨਾ ਅਸੀਂ ਉਹ ਗਲਤ ਹੈ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਤਾਂ ਉਹਨਾਂ ਤੋਂ ਪੁੱਛਾਂਗੇ ਵੀ ਕਿਉਂ ਮਤਲਬ ਨਾਰਮਲੀ ਐਕਸੀਡੈਂਟ ਚ ਕੀ ਮੇਰੀ ਗੱਲ ਸੁਣੋ ਸਰਦਾਰ ਜੀ ਜਾਂ ਤਾਂ ਅਸੀਂ ਕਾਰਵਾਈ ਤੋਂ ਭੱਜਦੇ ਹੋਈਏ ਫਿਰ ਤਾਂ ਤੁਸੀਂ ਮਾਲਕਾਂ ਦਾ ਗੱਲ ਕਰੋ ਅਸੀਂ ਤਾਂ ਜੋ ਜਿਹਦਾ ਨਾਮ ਲਿਖਾਉਂਗੇ ਬਾਇ ਨੇਮ ਹੈਗਾ ਬਾਇ ਨੇਮ ਤੁਸੀਂ ਪਰਚਾ ਦਰਜ ਕਰਾਓ ਅਸੀਂ ਕਾਰਵਾਈ ਕਰੀਏ ਤੇ ਔਰ ਇਹ ਆਫੈਂਸ ਕੋਈ ਇਹ じゃ ਵੀ ਆਫੈਂਸ ਨਹੀਂ ਹੈਗਾ ਵੀ ਉਹ ਨੂੰ ਆਪਾਂ ਫਾਹਲ ਆਦਾਂਗੇ ਗਲਤ ਸਮਝਿਆ ਕਰੋ ਨਾ ਮਗਰ ਜਦੋਂ ਪੇਸ਼ ਹੋ ਗਿਆ ਇੱਕ ਵਾਰ ਉਹਦੀ ਫਾਰਮੈਲਟੀ ਕਰਕੇ ਉਹਨੂੰ ਜ਼ਮਾਨਤ ਤੇ ਛੱਡਣਾ ਪੈਣਾ ਜੋ ਕਾਨੂੰਨ ਕਹਿੰਦਾ ਇਹ ਤੁਹਾਨੂੰ ਵੀ ਪਤਾ ਹੈਗਾ ਮਗਰ ਤੁਸੀਂ ਬਿਆਨਤਾ ਲਿਖਾਓ ਨਾ ਸਾਨੂੰ ਪਹਿਲਾਂ ਆਪਾਂ ਨਹੀਂ ਠੇਕੀਦਾਰ ਬਰਾਉ ਦੇ ਕੋਈ ਬਿਆਨ ਨਹੀਂ ਸਾਡਾ ਜੀ ਅਰ ਜੀ ਅੰਨਾ ਕੋ ਤੇ ਲਟੜਦੇ ਦੇ ਨੇ ਤਾਂ ਬੰਦੇ ਲੈ ਨਹੀਂ ਕੋਈ ਜਵਾਬ ਕਰਦੇ ਇਸ ਪਰਸ ਹੋ ਜਾਂਦਾ ਜਵਾਬਤਾ ਜੀ ਹੋਈ ਕਰੇ ਜਵਾਬਤਾ ਹੋਈ ਦੇ ਦੇ ਲੈ ਕੇ ਆਇਆ ਇਧਰ ਬਰ ਬਰ ਜਵਾਬਤ ਹੋ ਜੂਏ ਤਾਂ ਕਿਹੜਾ ਬੰਦਾ ਹੋਣੀ ਆ ਸਕਦਾ ਤਾ ਤਰੀਕਾ ਦੇ ਥੋੜੀ ਹੋਰ ਕੀ ਕਰਦਾ ਨੂਰ ਕਰਾ ਨਹੀਂ ਜੀ ਗ੍ਰਾਂਟੋਜ ਤਾਂ ਕਾਨੂੰ ਫੇਲਾ ਤਣ ਦੇਣਗੇ ਜੀ ਉਹ ਬਰਸੂ ਬਿਆਨ ਲਗਾਓ ਜੀ ਬਿਆਨ ਬਰਸੂ ਵਿਰਜਮਾਨਤ ਕੋਈ ਨਹੀਂ ਲਾਗੇ ਇਹਨਾਂ ਨੂੰ ਬਾਹੇ ਨਹੀਂ ਲਾ ਸਕਦੇ ਖੁੱਲੇ ਜਨਰਲ ਹਾਂਜੀ ਫੇ ਖੁੱਲੇ ਜਾਣਦੇ ਨੇ ਕਿ ਇਹਨਾਂ ਨੂੰ ਖੁੱਲੇ ਛੱਡਣ ਦਾ ਮੈਂ ਨਹੀਂ ਕਹਿ ਰਿਹਾ ਖੁੱਲੇ ਛੱਡਣ ਵਾਲੀ ਤੇ ਨਹੀਂ ਕਰਦਾ ਬਾਹੇ ਲਾ ਦੇਣਗੇ ਇਹਨਾਂ ਨੂੰ ਤੇ ਇਹਨਾਂ ਦੇ ਖੁੱਲੇ ਨਹੀਂ ਨਿਕਲਣਾ ਜੀ ਕੋਈ ਖੁੱਲੇ ਨਹੀਂ ਛੱਡਣ ਲੱਗੇ ਹਾਂਜੀ ਇਹਨਾਂ ਦੀ ਗੱਡੀ ਬੰਦ ਰਹੇਗੀ ਡਰਾਈਵਰ ਦਾ ਲਾਇਸੈਂਸ ਬੰਦ ਰਹੇਗਾ ਕਹਿੰਦੇ ਗੱਡੀ ਨਹੀਂ ਇਹਨਾਂ ਛੁੱਟੇਗੀ ਹਾਂਜੀ ਉਹਦੇ ਨਾਲ ਕੋਈ ਗੱਲ ਕਰਨਗੇ ਉਹਨਾਂ ਨੂੰ ਬੁਲਾ ਕੇ ਆਪਾਂ ਕੀ ਕਰਨਾ ਕੀ ਚਾਹੁੰਦੇ ਆ ਮੈਨੂੰ ਇੱਕ ਗੱਲ ਦੱਸੋ ਪਰਚਾ ਹੋਊਗਾ ਜੀ ਨਾਲ ਨਾਲ ਕਿਤੇ ਵੀ ਹੋਊਗਾ ਪਰਚਾ ਤੁਸੀਂ ਬਿਆਨ ਲਿਖਾਓ ਅਸੀਂ ਮਾਲਕਦਾਰ ਨਾਲ ਵਿੱਚ ਪਾਉਣੇ ਆ ਅਸੀਂ ਗੱਲ ਸੁਣੋ ਥੋੜਾ ਲੱਗੇ ਜੀ ਠੀਕ ਤੇ ਜਾਵੜੇ ਗਈ ਬੰਦਾ ਫਿਰ ਕੀ ਕਰਨਾ ਚਾਹੁੰਦੇ ਆ ਆਪਾਂ ਉਹਨਾਂ ਨੂੰ ਬੁਲਾਉਣਾ ਹੀ ਇੰਨੇ ਹੀ ਆਡੇ ਬੰਦੇ ਨਾਲ ਸਾਡੇ ਪੂਰੇ ਬੰਦਾ ਬੈਠੇ ਨੇ ਇੱਕ ਡੈਡ ਬੋਡੀ ਪਈ ਹੈ ਇਹਨੂੰ ਇਹਨੂੰ ਆਪਾਂ ਕਰ ਲਈਏ ਉਹ ਉਹਨਾਂ ਨੂੰ ਤਾਂ ਬੁਲਾ ਕੇ ਗੱਲ ਕਰਾ ਦਿੰਨੇ ਇੱਥੇ ਥੋੜਾ ਨਾਲ ਕਰਾ ਦਿੰਨੇ ਇਹਨੂੰ ਭੇਜੀ ਆਪਾਂ ਅਸੀਂ ਚੱਕਣੀ ਨਹੀਂ ਹੋਣਾ ਚਾਹੀਦਾ ਚਲੋ ਥੋੜੀ ਮਰਜੀ ਇੱਥੇ ਇੱਥੇ ਮੇਰੇ ਵੱਲੋਂ ਕੁਝ ਨਹੀਂ ਫਿਰ ਥੋੜੀ ਮਰਜੀ ਜਿੰਨਾ ਟਾਈਮ ਮਾਲਕੜੀ ਆਉਂਦੇ ਸੀ ਮਾੜੀ ਗੱਲ ਸੁਣੋ ਤੁਸੀਂ ਪਹਿਲਾਂ ਕਿ ਕੋਈ ਗੱਲ ਨਹੀਂ ਪੁੱਛੀ ਤੁਸੀਂ ਕੀ ਬੋਲੇ ਅਸੀਂ ਫਰਸੀ ਲਾ ਦੇਾਂਗੇ ਅਸੀਂ ਜਵਾਨ ਦੇ ਦੇ ਕੇ ਕਰਨਾ ਮੈਂ ਪਹਿਲਾਂ ਗੱਲ ਕੀਤੀ ਉਹਨਾਂ ਨਾਲ ਤੁਸੀਂ ਗੱਲ ਨਹੀਂ ਸਰ ਤੁਸੀਂ ਪਹਿਲਾਂ ਗੱਲ ਇਹਨਾਂ ਦੇ ਪੱਖ ਦੀ ਕਰੋ ਵੀ ਆਪਾਂ ਨੂੰ ਤੁਸੀਂ ਸਾਰੀ ਗੱਲ ਬੋਲੇ ਕੰਪਨੀ ਦੇ ਪੱਖ ਦੀ ਤੁਸੀਂ ਕੈਂਟਰਾਂ ਦੇ ਪੱਖ ਦੀ ਤੁਸੀਂ ਟਰੈਵਲ ਦੇ ਪੱਖ ਦੀ ਮਾਲਕ ਦੀ ਇਹ ਇਹ ਪੁਲਿਸ ਕੀ ਕਰ ਰਹੀ ਹੈ ਸਾਨੂੰ ਇਹ ਪੁਲਿਸ ਕੀ ਕਰ ਰਹੀ ਹੈ ਅਸੀਂ ਤਾਂ ਕਰਾਤੀ ਉਹਦੀ ਤੁਸੀਂ ਤਾਂ ਜਵਾਨ ਦੇਤੀ ਇਹ ਲਾਹੌਜ਼ਾ ਦੇਤੀ ਹੋਵੇ ਸਾਨੂੰ ਵੀ ਨਹੀਂ ਪਤਾ ਪਰਚਾ ਦਿੱਤੇ ਬਿਨਾ ਕਿਹੜੀ ਜ਼ਮਾਨਤ ਹੋ ਜੀ ਕੋਈ ਪਤਾ ਲੱਗਦਾ ਜੀ ਕੋਈ ਪਤਾ ਨਹੀਂ ਲੱਗਦਾ ਕੋਈ ਪਤਾ ਨਹੀਂ ਲੱਗਦਾ ਉਹ ਅੱਲੀ ਬੋਲੀ ਸਰਕਾਰ ਅੰਦਰ ਵਿੱਚ ਲੱਗਾਂ ਪੁਲਿਸ ਹੋਈ ਫਿਰਦੀ ਆ ਅਨੇ ਲੋਕ ਹੋਏ ਬੱਦੇ ਆ ਇਹਨਾਂ ਨੂੰ ਵੀ ਨਹੀਂ ਪਤਾ ਲੱਗਦਾ ਕੀ ਹੋ ਰਿਹਾ ਹੈ ਕਿਹੜਾ ਬੰਦਾ ਕੌਣ ਆ ਜੀ बयान लिखाओगे तो कुछ कार्रवाई होगी एदा कि कर दिए लगाओ स लिखा भी बोले बंदा मरजीस ਕੋਈ ਹਮਦਰਦੀ ਨਹੀਂ ਕੋਈ ਪਿਆਰ ਨਹੀਂ ਕਿਸੇ ਨਾਲ ਕੋਈ ਕੱਟੋਗਾ ਤੇ ਆਹ ਦੇ ਨੌਂ ਨੌਂ ਪੁੱਤ ਮੜ ਗਿਆ ਪਰ ਹਮਦਰਦੀ ਤਾਂ ਨਾਲ ਹੋਣੀ ਚਾਹੀਦੀ ਆ ਹੁਣ ਚਾਹੀਦੀ ਗੱਲਾ ਮੁੰਡਾ ਸੀਗਾ ਜੀ ਤੇਰੀ ਗੱਲ ਕੱਲ ਨੂੰ ਫਿਰ ਗੱਲ ਇਹ ਦੇਖੋ ਕਿ ਤੁਹਾਨੂੰ ਤਾਂ ਅਸੀਂ ਪਰਚਾ ਦਰੋਤੋ ਉਹ ਤੋਂ ਮੋਟਰਸਾਈਕਲ ਦੇਖ ਲਓ ਜੀ ਉੱਥੋਂ ਵਜਿਆ ਹੋਇਆ ਤੇ ਇੱਥੋਂ ਦਾ ਹੀ ਘਰੀਂ ਦੇ ਲੈ ਕੇ ਤੁਰਿਆ ਆਇਆ ਹੈ ਵੀ ਦੱਸ ਆਈ ਉਹਨਾਂ ਦਾ ਜਵਾਬ ਤਾਂ ਹੋਈ ਜਾਣੀ ਉਹਨਾਂ ਦੀ ਹੋ ਜੂਗੀ ਕਿਹੜਾ ਬਾਂਸੀ ਲਾ ਦੇਗੇ ਇਹ ਗੱਲਾਂ ਨਹੀਂ ਬੰਦ ਗੱਲਾ ਮੁੰਡਾ ਸੀ ਉਹਦਾ ਉਹਨਾਂ ਨੇ ਵਾ ਕਰ ਦਿੱਤਾ ਗਿਆ ਸੀ

चक <laughs> ਕਿੰਨੇ ਭਾਗਾਂ ਨਾਲ ਆਉਂਦੇ ਨੇ ਜੀ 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 ਜ ਇਹ ਗੈਰ ਕਾਨੂੰਨੀ ਕੰਮ ਕਰ ਰਿਹਾ ਹੈ। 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 ਜੀ ਕੀ ਜਾਣਦੇ ਨੂੰ ਸਾਨੂੰ ਕੀ ਪਤਾ ਕੋਣ ਕੋ ਨਹੀਂ ਗਾ ਬਾਈ ਧਾਰ ਕਾਟ ਹੋਵੇ ਵੋਟ ਪਾਰਾ ਹੋਰ ਪਤਾ ਨਹੀਂ ਚਾਰ ਬੰਦੇ ਅਟਕ ਨਹੀਂ ਬਾਈ ਕਾੜੇ ਸਾਰੇ ਵੇ ਸਾਰੇ ਕੋਈ ਨਹੀਂ ਬੰਦਾ ਤੁਸੀਂ ਆਪਣੇ ਧਾਰ ਕਾਟ ਹੋਵੇ ਵੋਟ ਨਾ ਦਿੰਦੇ ਹੋ ਤੁਹਾਨੂੰ ਜਾਣਦਾ ਕੋਈ ਨਾਮ ਦਾ ਕੀ ਬਾਈ ਉਹਦਾ ਬੋਲੀ ਪਹਿਲਾਂ ਹਾਂ ਹਾਂ ਦਿਮਾਗ ਦੀ ਇਹ ਵੀ ਬੰਦਨ ਦਾ ਕਾਰਨ ਜਿਹੜੇ ਮੇਰੇ ਪਾਪਾ ਹਮਦਰਦੀ ਤੇ ਆਏ ਉਹ ਬਾਈ ਬਣ ਕੇ ਬਹਿ ਜੋ ਪਤਾ ਲੱਗਦਾ ਹਮਦਰਦੀ ਕਿਨੇ ਗਏ ਕਿਉਂਕਿ ਆਪਾਂ ਪੋਸਟ ਨਾਲ ਵੀਦਾ ਦਾ ਦੇਖ ਹੀ ਲਿਆ ਪਹਿਲਾਂ ਪੱਤਰਕਾਰ ਨੇ ਪਾ ਗਿਆ ਫਿਰ ਆਪਣੇ ਨਾਲ ਕੋਈ ਉਹਨੇ ਪਿਆਰ ਦੀ ਗੱਲ ਨਹੀਂ ਕੀਤੀ ਇਹ ਕਿ ਬੱਚੇ ਆ ਕੀ ਬਰਾਦਰੀ ਆ ਕੌਣ ਆ ਗਰੀਬ ਆ امیر ਆ ਸੱਤੇ ਬੋਲੇ ਆ ਵੀ ਮੈਗਰ ਨੂੰ ਫਾਂਸੀ ਲਾ ਦੂੰਗਾ ਮਾਸ਼ਾਅਰ ਅਗੇ ਜਵਾਨਦ ਕਰਦੇ ਵੇਖੋ ਇਹ ਪੁਲਸ ਦਾ ਵੀਰ ਹੈ ਇਹ ਆਪਣੀ ਸਰਕਾਰ ਕਿਹਦੀ ਆਈ ਵੀ ਆ ਆਪਾਂ ਕਹਿੰਦੇ ਆ ਉਹ ਸਰਕਾਰਾਂ ਦੇ ਇਹ ਮੁਲਾਜ਼ਮ ਲਾਇਆ ਰਿਹਾ ਵੀਰਾ ਪੁਲਸ ਨੇ ਕਿੰਨੇ ਮਰਜ਼ੀ ਲੜੜਦੇ ਸਾਨੂੰ ਜਵਾਨਦ ਦੁੱਤੇ ਦੇਣਗੇ ਸਾਨੂੰ ਅਸੀਂ ਦਾ ਫਾਂਸੀ ਲੜਾ ਇਹ ਵੀਰ ਹੈ ਪੁਲਸ ਦੇ ਇਹ ਤੁਸੀਂ ਸੁਣ ਹੀ ਲਿਆ ਕਿ ਇਹ ਅਸੀਂ ਛੇ ਬੰਦਿਆਂ ਨਾਲ ਕਿਹੜੇ ਹੁੰਦੇ ਆ ਇਹ ਗੋਲ ਗੱਪ ਮਾਰਦੇ ਤੁਸੀਂ ਅੱਜ 100 200 ਬੰਦਿਆਂ ਦੇ ਕਿਹੋ ਜਿਹੇ ਹੁੰਦੇ ਨੇ ਇਹ ਪੁਲਸ ਵੀਰੇ ਇਹ ਜੇ ਕਰਦੀ ਹੈ ਭਰਾਵੋ ਜੇ ਇਕੱਠੇ ਹੋ ਜੂਗੇ ਤਾਂ ਇਹਨਾਂ ਦਾ ਆਪਾਂ ਇਨਸਾਫ ਦਵਾ ਲਾਂਗੇ ਇਹ ਪੁਲਸ ਦਾ ਓ ਪਤਾਈਆਂ ਮੀਰ ਲੋਕਾਂ ਦੀ ਹੈ ਇਹ ਗਰੀਬ ਦੀ ਬਾਹਲੇ ਫੜਦੀ ਅੱਜ ਇਹ ਗਰੀਬ ਘਰ ਦਾ ਮੁੰਡਾ ਮਰਿਆ ਉਹਦਾ ਚੁੱਲਾ ਬੰਦ ਹੋ ਗਿਆ ਮਾਂ ਪਿਓ ਦੀ ਸੋਪੀ ਹੱਥ ਦੇ ਵਿੱਚੋਂ ਖੋਈ ਗਈ ਹੈ ਤੇ ਉਹਨਾਂ ਦਾ ਆਸਰਾ ਆਪਾ ਬਣਨਾ ਹੈ ਕਿ ਸਾਰੇ ਭਰਾ ਕਿਹੜੇ ਇਹਨਾਂ ਬੋਸਾਂ ਨਾਲ ਖੜੋ ਇੱਧਰ ਨੂੰ ਆ ਜਾਓ ਬਾਈ ਵਰਗੇ ਇਹਨਾਂ ਆਪਦੇ ਗਲਗਨੇ ਕਰਦੇ ਕਰ ਲੈਣ ਨੂੰ ਕਿਉਂਕਿ ਜਿਹੜੇ ਹਮਦਰਦੀ ਹੈ ਇਹ ਇਹਨਾਂ ਹਮਦਰਦੀ ਰੱਖਦੇ ਗਰੀਬ ਪਰਿਵਾਰ ਨਾਲ ਉਹ ਆ ਕੇ ਬਹਿ ਜਾਓ ਕੋਈ ਜਾਣੇ ਆਪਾਂ ਬੰਦੇ ਹੋਰ ਸਦਲੇ ਨੇ ਜਿਹੇ ਬੰਦੇ ਨੂੰ ਫੋਨ ਲਾ ਦਿੰਦੇ ਆ ਤੇ ਕੋਈ ਨਹੀਂ ਜਿਵੇਂ ਨਿਭੜੂਗਾ ਜਿਵੇਂ ਪਰਿਵਾਰ ਖੁਸ਼ ਹੋਊਗਾ ਆਪਾਂ ਨੇ ਵੇੜਾਂਗੇ ਕਿਉਂਕਿ ਵੀਰਾ ਪੱਤਰਕਾਰ ਨੇ ਪਹਿਲਾਂ ਦੇਖ ਲਓ ਦੇਵੀ ਸਾਹਿਬ ਪੱਤਰਕਾਰਾਂ ਨੇ ਘੱਟ ਪਾਦੀ ਐ ਇਹ ਰੰਗੀ ਹੁੰਦੇ ਆਪਣੇ ਦੇ ਵੀ ਗੁੱਸਾ ਝਾੜਦੇ ਸੀਗੇ ਯਾਰ ਤੂੰ ਸੜਕ 'ਤੇ ਰੁਕੀ ਬੈਠਿਆ ਇਹ ਸਾਰੀਆਂ ਗੱਲਾਂ ਇਹਨਾਂ ਨੇ ਕਰਨ ਵਾਲੀਆਂ ਹੁੰਦੀਆਂ ਐ ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਐ ਬਹਿ ਲਓ ਬਾਈ ਬਣ ਕੇ ਕੋਈ ਗੱਲ ਨਹੀਂ ਅੱਪਾ ਜੇ ਬੰਦਾਂ ਨੂੰ ਹੋਰ ਬੁਲਾ ਲੈਣਾ ਤੇ ਉਹਨੂੰ ਪੱਟਾ ਕਰ ਲਾਂਗੇ ਕੁਝ ਵੀ ਹੁੰਦਾ ਦਰੋੜਾ ਕੋਈ ਗੱਲ ਨਹੀਂ ਹਾਂ ਅੱਪ ਬਹਿ ਜਾਓ ਨਾ ਰਾਵਾਂ ਬਾਈ ਬਣ ਕੇ ਸਾਹਮਣੇ ਹੱਥ ਜੋੜ ਕੇ ਬੇਨਤੀ ਕਰੋ ਕਰਦਗੇ ਨਾ ਇਹ ਜੇ ਕੰਮ 'ਚ ਤਾਂ ਪਹਿਲਾਂ ਭਰਾ ਆ ਵੀ ਹੱਕਾ ਬਹਿ ਜਾਂਦਾ ਕਿਉਂਕਿ ਬੇਫੀਸ ਹੋਇਆ ਹੋਇਆ ਬਹੁਤ ਨੌਜਵਾਨ ਮੁੰਡ ਕਿ ਤੁਹਾਨੂੰ ਪਤਾ ਜੇ ਪਿੰਡ ਘਰ ਪਤਾ ਜੇ ਮੁੰਡਾ ਵਿਆਹ ਵੀ ਹੋਣਾ ਸੀ ਜਵਾਕ ਰੋਣ ਲੰਗੇ ਵਿਚਾਰੇ ਦੇ ਘਰਾਵਾਲੀ ਦਾ ਬੁਰਾ ਹਾਲ ਮਾਪਿਆਂ ਦਾ ਬੁਰਾ ਹਾਲ ਸਹੁਰਿਆਂ ਦਾ ਬੁਰਾ ਹਾਲ ਕਈ ਪਰਿਵਾਰ ਰੋ ਜਾਂਦੇ ਜਦੋਂ ਅਸੀਂ ਦੀ ਮਾਰੀ ਘਟਨਾ ਹੋ ਜਾਂਦੀ ਹੈ ਤੇ ਆਪਾਂ ਇਹਨਾਂ ਦੇ ਨਾਲ ਖੜਦਾ ਡੜ ਕੇ ਜੇ ਬੰਦੀਆਂ ਦੇ ਖੜਾਂਗੇ ਆਪਾਂ ਹੋਰ ਵੀ ਜੇ ਬੰਦੀਆਂ ਲੋੜ ਪਈ ਬੁਲਾ ਲਾਂਗੇ ਕੋਈ ਵੀ ਤੇ ਸਾਰੇ ਕਮੇਟੀਆਂ ਆਪਾਂ ਸਾਰੇ ਹੋਣਾ ਸੀ ਵੈਗੁਰੂ ਜੀ ਦਾ ਖਾਲਸਾ ਸਤਿਗੁਰੂ ਵੈਗੁਰੂ ਜੀ ਕੀ ਫਤਿਹ ਸ਼ੀ ਵੀ 6 ਮਿੰਟ ਚੱਲਦੇ ਪਰਚੀ ਤੇ ਬੈਕਸ ਵਿੱਚ ਵੀ ਚੱਲਦੇ ਹਰ ਜਾਉਣੀ ਸਭ ਦੱਸੋ ਬਈ ਅਲਮਾ ਕੋਰਾ ਰੰਗ ਚੰਗਿਆ ਕਰਾਈ ਹੈ ਹੁਣ ਵੀ ਦੁਬਾਰੇ ਫੋਨ ਆਦਾ ਬਾਬੇ ਨੂੰ ਸੋ ਜਿਹੜਾ ਘਟਨਾ ਸਥਾਨ ਦੇ ਉੱਤੇ ਬਾਗਾ ਪ੍ਰਾਣਾ ਦੀ ਡੀਐਸਪੀ ਸਾਹਿਬ ਪਹੁੰਚੇ ਸੀਗੇ ਸੋ ਉਹਨਾਂ ਦੀ ਜਿਹੜੀ ਸ਼ਬਦਾਵਲੀ ਹੈ ਸ਼ਬਦਾਵਲੀ ਤੋਂ ਤੁਸੀਂ ਭਲੀ ਭਾਂਤ ਸੁਣ ਚੁੱਕੇ ਹੋ ਤੇ ਬਾਈ ਬਣੇ ਮੋਟਰਸਾਈਕਲ ਕਿੰਨੇ ਦੇ ਪਈ ਤੇ ਖੜਾ ਮਗਰ ਆਪਣੀ ਗੱਡੀ ਦੇ ਚਾਈ ਬੰਦੀ ਵਾਲੇ ਦੇ ਉਹ ਮੋਟਰਸਾਈਕਲ ਪਈ ਦੋ ਪਾਸੇ ਕਰੇ ਬਾਈ ਬਣ ਕੇ ਠੀਕ ਆ ਧੰਨਵਾਦ ਸੋ ਉਹਨਾਂ ਦੀ ਜਿਹੜੀ ਸ਼ਬਦਾਵਲੀ ਤੋਂ ਬੇਹੱਦ ਤੰਗੀ ਮਹਿਸੂਸ ਕੀਤੀ ਜਿੰਨੇ ਵੀ ਇੱਥੇ ਪੀੜਤ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਇੱਥੇ ਪਰਿਵਾਰ ਪਹੁੰਚੇ ਹੈ ਜਥੇਬੰਦੀ ਪਹੁੰਚੀ ਹੈ ਇਲਾਕੇ ਭਰ ਤੋਂ ਜਿਹੜੇ ਅਫਸੋਸ ਕਰਨ ਲਈ ਬੰਦੇ ਪਹੁੰਚੇ ਸੋ ਉਹਨਾਂ ਦੇ ਸ਼ਬਦਾਂ ਨੂੰ ਬੇहद ਮੰਦਭਾਗਾ ਦੱਸਿਆ ਜਾ ਰਿਹਾ ਜਿਸ ਤਰ੍ਹਾਂ ਆਨਸਾਰ ਉਹਨਾਂ ਨੇ ਮੀਡੀਆ ਨੂੰ ਵੀ ਜਿਹੜਾ ਉਹਨਾਂ ਦਾ ਰਵੱਈਆ ਰਿਹਾ ਉਹ ਬੇहद ਮੰਦਭਾਗਾ ਰਿਹਾ ਸੋ ਡਿਪਟੀ ਸਾਹਿਬ ਦੇ ਇਹਨਾਂ ਸ਼ਬਦਾਂ ਨੇ ਜਿਹੜੇ ਪੀੜਤ ਪਰਿਵਾਰ ਦੇ ਜ਼ਖਮਾਂ ਤੇ ਮਲਮ ਲਾਉਣ ਦੀ بجائے ਜਿਹੜਾ ਉਹਨਾਂ ਤੇ ਨੂਨ ਛੜਕਣ ਦਾ ਕੰਮ ਕੀਤਾ ਸੋ ਜਿਹੜੀ ਜਿਹੜਾ ਅਫਸੋਸ ਹੈ ਉਸ ਤੋਂ ਜ਼ਿਆਦਾ ਹੋਰ ਵਧੇਰੇ ਜਿਹੜਾ ਫਾਈਲਾਂ ਦੀਆਂ ਜਿਹੜੀਆਂ ਸੁਭਾਵਨਾਵਾਂ ਬਣ ਚੁੱਕੀਆਂ ਸੋ ਜਿਹੜੀਆਂ ਜੂਨੀਅਨ ਪਹੁੰਚੀ ਹੈ ਜਥੇਬੰਦ ਜੀ ਪਹੁੰਚੀ ਹੈ ਉਹਨਾਂ ਨੇ ਇਹ ਜਿਹੜਾ ਰੋਸ ਨੂੰ ਹੋਰ ਵੱਡਾ ਕਰਦੇ ਹੋਏ ਹੋਰ ਜਥੇਬੰਦੀਆਂ ਨੂੰ ਵੀ ਜਿਹੜਾ ਇੱਥੇ ਬੁਲਾਉਣ ਦਾ ਐਲਾਨ ਕੀਤਾ ਹੈ ਜਿੰਨਾ ਚਿਰ ਇਨਸਾਫ ਲਈ ਇਹ ਪਰਿਵਾਰ ਬੈਠਾ ਹੈ ਇਨਸਾਫ ਨਹੀਂ ਮਿਲਦਾ ਉਹਨਾਂ ਚਿਰ ਇਹ ਪਰਿਵਾਰ ਇੱਥੇ ਧਰਨੇ ਦੇ ਰੂਪ ਵਿੱਚ ਬੈਠੇ ਹੋਏ ਸੋ ਪੁਲਿਸ ਦੇ ਰਵੱਈਏ ਨੂੰ ਬੇਹੱਦ ਮੰਦਪਾਗਾ ਦੱਸਿਆ ਸਾਰੇ ਹੀ ਜਿਹੜੇ ਇੱਥੇ ਬੈਠੇ ਪੀੜਤ ਪਰਿਵਾਰ ਦੇ ਨਾਲ ਹਮਦਰਦੀ ਕਰਨ ਵਾਸਤੇ ਸੋ ਪੁਲਸ ਤੋਂ ਅਜਿਹੀ ਉਮੀਦ ਨਹੀਂ ਲਾਈ ਜਾ ਸਕਦੀ ਸੀ ਕਿ ਜਿਹੜਾ ਹੈਗਾ ਉਹ ਪੀੜਤ ਪਰਿਵਾਰ ਦੇ ਨਾਲ ਖੜਨ ਦੀ ਬਜਾਏ ਉਹ ਜਿਹੜਾ ਘਟਨਾ ਵਾਲੇ ਜਿਹੜੇ ਟਰੱਕ ਵਾਲੇ ਦੇ ਹੱਕ ਵਿੱਚ ਜਾਂ ਉਹ ਕੰਪਨੀ ਵਾਲੇ ਦੇ ਹੱਕ ਵਿੱਚ ਭੁਗਤਣਗੇ ਸੋ ਬੜਾ ਮੰਦ ਭਾਗਾ ਜਿਹੜਾ ਰਵਈਆ ਨੇ ਬਾਗਾਪੁਰਾਣਾ ਦੇ ਡੀਐਸਪੀ ਦਾ ਕੁੱਲ ਮਿਲਾ ਕੇ ਇੱਥੇ ਰਿਹਾ ਹੈ ਸੋ ਜਿਵੇਂ ਜਿਵੇਂ ਜਿਹੜੀ ਜਿਹੜੀ ਕਾਰਵਾਈ ਜਿਵੇਂ ਜਿਵੇਂ ਅੱਗੇ ਵੱਧਦੀ ਹੈ ਤੁਹਾਡੇ ਸਾਹਮਣੇ ਉਸੇ ਉਸ ਤਰ੍ਹਾਂ ਜਿਹੜੀ ਕਾਰਵਾਈ ਤੁਹਾਡੇ ਧਿਆਨ ਵਿੱਚ ਲਿਆਂਦੀ ਜਾਊਗੀ